ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਆਪਣਾ ਚੈਨਲ ਨਾਗਰਾ ਬਲੌਗ ਦੇ ਸਵਾਗਤ ਹੈ ਜੀ। ਹੋਰ ਫਿਰ ਕਿੱਦਾਂ ਚੱਬਰੋ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਅੱਜ ਆਪਣੇ ਨਾਲ ਵਾਲੇ ਪਿੰਡ ਡਹਿਰ 'ਚ ਟੂਰਨਾਮੈਂਟ ਟਰੈਕਟਰ ਟਰਾਲੀ ਖਿੱਚ ਮੁਕਾਬਲੇ, ਤੇ ਆਪਾਂ ਚੱਲਦੇ ਹਾਂ ਦੇਖਣ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਨਾ। ਤੇ ਰਵੀ ਦਾ ਵੀ ਫੋਨ ਆਇਆ ਸੀਗਾ, ਉਹ ਵੀ ਆਉਂਦੇ ਆ ਤੇ ਫਿਰ ਇਕੱਠੇ ਹੋ ਕੇ ਚੱਲਦੇ ਹਾਂ ਆਪਾਂ। ਵੇਟ ਜੀ ਕਰਦੇ ਸੀਗੇ ਉਹਨਾਂ ਦੀ। ਚਲੋ ਮਿਲਦੇ ਹਾਂ ਫਿਰ ਜਾ ਕੇ ਆਪਾਂ ਅੱਗੇ।
ਖੇਡ ਨੂੰ ਤਿਆਰ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਯੂਥ ਕਲੱਬ ਪਿੰਡ ਡਹਿਰ ਦੀ ਤਰਫੋਂ ਇਸ ਇਲਾਕੇ ਦੀ ਆਏ ਹੋਏ ਪਤਵੰਤੇ ਪੰਚ ਸਰਪੰਚ ਮਿੱਤਰੋ।
ਲਓ ਜੀ, ਆਪਾਂ ਪੁੱਜ ਗਏ
ਆਓ ਕਹਿੰਦੇ ਸਾਹਮਣੇ ਬੀਬਾ ਹਰਨਾਮਪੁਰੀਆ ਤੇ ਯਾਜੀ ਕਟੋਟ ਵਰਗੇ ਖੜੇ ਆ। ਵਿਆਹ ਦੇ ਵਿੱਚ ਆਪਾਂ ਵੇਖਿਆ ਜੀ ਖਿੱਚ ਮੁਕਾਬਲਿਆਂ ਦਾ ਜਿਹੜਾ ਉਹ ਸਿਸਟਮ।
ਹੈਲੋ, ਜਿੱਧਰ ਹੈਰੀ ਆ ਕਲੀ ਵਾਲਾ, ਜੋ ਕਲੀ ਦੀ ਸੇਵਾ ਕਰਦਾ। ਇਹਦੇ
ਖੇਡ ਦੇ ਕਮਾਲ ਦਾ, ਖੇਡ ਦਾ ਕਮਾਲ ਕਰਦਾ ਹੋਇਆ ਗਰਾਊਂਡ ਦੇ ਵਿੱਚ। ਉਧਰ ਕਹਿੰਦੇ ਧੰਨਵਾਦ ਆ ਬਾਈ ਰਤਨ ਭੰਗੂ ਹੋਣੀ, ਰਣਜੋਤ ਪੰਚ ਹੋਣੀ, ਪਰਮਵੀਰ ਮਾਵੀ ਵਰਗੇ, ਹਰਵਿੰਦਰ ਬਾਬਾ ਜੀ, ਟੋਨੀ ਮਾਵੀ, ਮੋਤੀ ਬਹਿਰ, ਹਰਮਨ ਭੰਗੂ, ਗੱਗੂ ਭੰਗੂ, ਗੁਰਪ੍ਰੀਤ ਭੰਗੂ, ਸੰਤ ਨੰਬਰ ਸੁੱਖ ਭੰਗੂ, ਗੁਰਦੀਪ ਫੌਜੀ, ਅਜੀਤ ਪੰਚ ਤੇ ਗੁਰਸੇਵਕ ਚੋਣਾ ਪ੍ਰੀਤ। ਔਰ ਸਾਹਮਣੇ ਦੇਖੀਏ, ਖਿੱਚ ਨਜ਼ਾਰਾ, ਖਿੱਚ ਨਜ਼ਾਰਾ, ਇੱਥੋਂ ਗੇਅਰ ਲਾਇਆ ਮੁੰਡੇ ਨੇ, ਇੱਥੋਂ ਗੇਅਰ ਲਾ ਕੇ ਹੁਣ ਗੱਡੀ ਦੇ ਵਿੱਚ ਵਾਧਾ ਕੀਤਾ। ਔਰ ਸਾਹਮਣੇ ਕਹਿੰਦੇ ਇਸ ਵੇਲੇ ਡਹਿਰ ਪਿੰਡ ਦੇ
ਲੱਖ ਭਾਈ ਤੁਰਿਆ ਆਉਂਦਾ ਖੇਡ ਦੇ ਮੈਦਾਨ ਵਿੱਚ ਕਿ ਕਮਾਲ ਹੋਈ ਜਾਂਦੀ ਹੈ। ਆਹ ਦੁਨੀਆ, ਆਹ
ਸਾਹਮਣੇ ਕਹਿੰਦੇ ਪੰਜੋਰ ਵਾਲਾ ਨੌਜਵਾਨ ਪ੍ਰਗਟ ਸਿੰਘ ਆ ਰਿਹਾ, ਔਰ ਸੱਤੀ ਦੀ ਲਈ ਆ ਰਿਹਾ ਮੁੰਡਾ। ਇਹ ਕੌਣ ਆ? ਇਹ ਪ੍ਰਗਟ ਆ ਕਹਿੰਦੇ ਪੰਜੋਰ ਵਾਲਾ, ਇਹ ਪ੍ਰਗਟ ਆ ਪੰਜੋਰ ਵਾਲਾ। ਇਹਦਾ ਦੇਖੀਏ ਟਾਈਮ ਮੇਰੇ ਮਿੱਤਰੋ, 3 ਮਿੰਟ 9 ਸੈਕਿੰਡ 12।
ਚੱਲ ਪਿਆ, ਚੱਲ ਪਿਆ ਖੁਰਦ ਵਾਲਿਓ। ਡਹਿਰ ਵਾਲਿਆਂ ਦਾ, ਡਹਿਰ ਵਾਲਿਆ, ਓਏ ਛਾਲਾਂ ਨਾ ਮਰਵਾ, ਇਹਨੂੰ ਸਿੱਧਾ ਸਿੱਧਾ ਭਜਾ। ਓ ਜੇ ਟਾਈਮ ਤੇ ਟਪਾਉਣਾ, ਸਿੱਧਾ ਸਿੱਧਾ ਭਜਾ, ਓ ਛਾਲਾਂ ਨਾ ਮਰਵਾ। ਓ ਮੁੰਡਾ ਕਹਿੰਦੇ ਡਹਿਰ ਵਾਲਾ ਮੇਰੇ ਮਿੱਤਰੋ।
ਆਹ ਦੇਖ ਲੈ, ਜਿਵੇਂ ਕਹਿੰਦੇ ਮੇਰੇ ਵੀਰੇ ਬੋਤਾ ਤੁਰਦਾ ਹੁੰਦਾ ਨਾ, ਵੀ ਪਹਿਲਾਂ ਪਹਿਲਾਂ ਚਾਲ ਜਿਹੜੀ ਤੇਜ਼ ਹੋ ਗਈ, ਉਹ ਤੋਂ ਬਾਅਦ ਫਿਰ ਥੋੜ੍ਹੀ ਧੀਮੀ ਹੋ ਜਾਂਦੀ ਹੈ, ਉਵੇਂ ਲੱਗੀ ਖੁਰਦ ਵਾਲਿਆ। ਆਹ ਦੇਖ ਲੈ ਵੀ ਡਰ ਮੰਨੀ ਬੈਠਾ ਵੀ ਅੱਜ ਪਿੰਡ ਦਾ ਅੱਜ
ਜਿਹੜਾ ਪੈਣਾ ਕੀਲੀ ਨੱਪਣੀ ਪਈ ਆ, ਗੱਲ ਬਣ ਜੂਗੀ। ਉਹ ਦੂਰੀ ਦੂਰੀ, ਉਹ ਤੋਰਾ ਵਧੀਆ ਲੱਗਦਾ।
ਆਓ ਸਾਹਮਣੇ, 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 ਸਾਹਮਣੇ।
ਆਉਂਦਾ ਭੱਜਿਆ, ਆਉਂਦਾ ਭੱਜਿਆ, ਨੱਪੀ ਆਉਂਦਾ ਗਿੱਲੀ ਡਹਿਣ ਵਾਲਾ। ਆਓ ਸਾਹਮਣੇ ਮੇਰੇ ਮਿੱਤਰੋ।
ਉਹ ਡਹਿਰ ਵਾਲੇ ਪਾਣੀ ਪੂਣੀ ਲਾ ਦੇ। ਆਹ ਗੱਡੀ ਕਹਿੰਦੇ ਹੁਣ ਫੁੱਲ ਸਪੀਡਾਂ ਫੜ ਗਈ। ਆਹ ਗੱਡੀ ਕਹਿੰਦੇ ਜੀਟੀ ਰੋਡ ਤੇ ਚੜ੍ਹ ਗਈ। ਆਹ ਨਾਲੇ ਫੁੱਲ ਸਪੀਡਾਂ ਫੜ ਗਈ। ਇੱਕ ਤਾਂ ਪਹਿਲਾਂ ਹੀ ਨਾਨ ਸਟਾਪ, ਉੱਤੋਂ ਫੇਰ ਵੀ ਲਾ ਲਿਆ ਟਾਪ।
ਉਧਰ, ਉਧਰ, ਉਧਰ ਪ੍ਰਬੰਧਕ ਕਮੇਟੀ ਵਾਲੇ ਕਹਿੰਦੇ, ਤੇਜੀ ਹੁਣੀਂ ਕਹਿੰਦੇ, ਜੇ ਰਿਕਾਰਡ ਤੋੜਦਾ 21,000 ਦਿੱਤਾ ਜਾਣਾ।
ਉਹ ਤਾੜੀ ਤੂੜੀ ਮਾਰ ਦਿਆ ਕਰੋ, ਡਹਿਰ ਵਾਲਿਓ, ਰੌਲਾ ਰੱਪਾ ਪਾ ਦਿਆ ਕਰੋ।
ਆਹ ਵੇਖ ਲਾ, ਵੇਖ ਲਾ ਖੁਰਦ ਵਾਲਿਆ, ਉੱਥੇ ਕੁ ਜਾ ਕੇ ਦੁੱਖ ਜਿਹਾ ਮੰਨਦਾ ਹੈ, ਉੱਥੇ ਕੁ ਜਾ ਕੇ ਦੁੱਖ ਜਿਹਾ ਮੰਨਦਾ ਹੈ।
ਪਰ ਹੁਣ ਨਹੀਂ ਮੰਨਦਾ।
ਪਰ ਫਿਰ ਵੀ ਆ ਗਿਆ।
ਆਹ ਹੁਣ ਨਹੀਂ ਮੰਨਦਾ, ਹੁਣ ਨਹੀਂ ਮੰਨਦਾ, ਡਹਿਰ ਵਾਲਿਆ।
ਆ ਗਿਆ, ਆ ਗਿਆ, ਤਾੜੀ ਤੂੜੀ, ਤਾੜੀ ਤੂੜੀ, ਤਾੜੀ ਤੂੜੀ ਮਾਰੋ ਜ਼ੋਰਦਾਰ ਓਏ।
ਓ ਰੌਲਾ ਜਿਹਾ ਪਾ ਦੇ।
ਹਾਏ ਰੱਬਾ, ਹਾਏ ਰੱਬਾ। ਹਾਏ ਓ ਮੇਰੇ ਰੱਬਾ।
ਅਮਰਗੜ੍ਹ ਦੇ ਕਬੱਡੀ ਕੱਪ ਦੀ ਹੋਣੀ ਹੈ।
ਵਾਹ ਜੀ ਵਾਹ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆ ਵੀ ਮੁੰਡਿਆ, ਟਰੈਕਟਰ ਨੇ ਨੱਚਣ ਦੇ ਵਿੱਚ ਟਾਈਮ ਥੋੜ੍ਹਾ ਜਿਹਾ ਇੱਥੇ ਵੇਸਟ ਕੀਤਾ। ਟਰੈਕਟਰ ਨੱਚਣ ਦੇ ਵਿੱਚ ਟਾਈਮ ਕਰਦਾ, ਪਰ ਉਹ ਹਟ ਜਾ ਪਾਸੇ। ਉਹ ਕਹਿੰਦੇ ਟਰੈਕਟਰ ਬੁੱਕਦਾ ਹੀ ਜਾਂਦਾ, ਕੋਈ ਪਰਵਾਹ ਨਹੀਂ ਮੰਨਦਾ ਮੇਰੇ ਵੀਰੇ, ਕੋਈ ਪਰਵਾਹ ਨਹੀਂ ਮੰਨਦਾ।
ਆਹ ਬੁੱਕਦਾ ਹੀ ਜਾਂਦਾ, ਬੁੱਕਦਾ ਹੀ ਜਾਂਦਾ। ਆਹ ਵੇਖੋ, ਧੂਏ ਨੂੰ ਕੌਣ ਪੁੱਛਦਾ, ਲਾਗ ਮਰਾਉਣੀ ਪੈਂਦੀ ਹੈ।
ਉਹ ਲਾਗ ਮਰਾਉਣੀ ਕੌਣ ਪੁੱਛਦਾ, ਲਾਗ ਮਰਾਉਣੀ ਪੈਂਦੀ ਹੈ। ਉਹ ਕਹਿੰਦੇ ਮੁੰਡੇ ਨੇ, ਜਿੱਦਣ ਕਹਿੰਦੇ ਆਹ ਰੀਲ ਵਾਇਰਲ ਹੋਈ ਆ ਵੀ ਉਹ ਆਖੇਗਾ, ਪਿੱਛੇ ਹਟ ਜਾਓ, ਹਟ ਜਾਓ, ਝੋਟਾ ਜਿੱਤ ਲੂਗਾ, ਉਹ ਹੋਇਆ। ਆਹ ਮੁੰਡੇ ਨੇ ਕਹਿੰਦੇ ਰੀਲ ਬਣਾ ਲਾ ਤੂੰ, ਮੇਰੇ ਸਕੂਟਰ ਵੀਰਾਂ ਦੇ, ਇੱਕ ਰੀਲ ਬਣਾ ਦੇ ਤੂੰ, ਮੇਰੇ ਸਕੂਟਰ ਵੀਰਾਂ ਦੇ। ਆਹ ਕਹਿੰਦੇ ਕਰੀ ਤੇਰਾ ਗੱਲ ਜੱਗਿਆ।
ਆਓ ਬਾਈ ਜੀ ਨੂੰ ਤੋਰਾ ਵਧੀਆ ਲੱਗਾ, ਤਾੜੀ ਤੂੜੀ ਮਾਰ ਦਿਆ ਕਰੋ, ਹੌਸਲਾ ਦੇ ਦਿਆ ਕਰੋ। ਤਾੜੀਆਂ ਮਾਰ।
ਅਮਰਾਲੇ ਵਾਲਿਆ, ਇਹਨੂੰ ਸੱਪਾ ਕਹਿੰਦੇ ਨੇ, ਇਹਨੂੰ ਸੱਪਾ ਨਹੀਂ, ਇਹਨੂੰ ਸਾਬਾ ਕਹਿੰਦੇ ਨੇ। ਬਾਬਾ ਮੱਲੀਆਂ ਵਾਲਾ ਕਹਿੰਦੇ ਨੇ। ਉਹ ਕਮਲਾ ਦਾ ਕਹਿੰਦੇ। ਲੱਲੀਆਂ ਵਾਲਾ, ਲੱਲੀਆਂ ਵਾਲਾ ਇਸ ਵੇਲੇ ਹਾਏ ਟਰਾਲੀ ਨੱਚਣ ਲਾਤੀ। ਦਰਸ਼ਕ ਵੀਰੋ, ਇੱਕ ਵਾਰੀ ਇਹਨੂੰ ਸਾਥ ਹੋ ਜਾਂਦੇ। ਇਹ ਟਰੈਕਟਰ ਭੂਸਰਿਆ ਫਿਰਦਾ, ਮਾਲਵੇ ਦੀ ਠੇਠ ਪੰਜਾਬੀ ਦੇ ਵਿੱਚ ਅਸੀਂ ਕਹਿੰਦੇ ਨੇ ਟਰੈਕਟਰ ਭੂਸਰਿਆ ਫਿਰਦਾ। ਇਹਦਾ ਸਮਾਂ ਨੋਟ ਕਰੋ ਜੀ, ਇੱਕ ਵਾਰੀ ਤਾੜੀ ਤੇ ਕਿਲਕਾਰੀ ਜ਼ਰੂਰ ਮਾਰਿਓ। 2 ਮਿੰਟ 22 ਸੈਕਿੰਡ 68 ਮਾਈਕਰੋ।
ਆਓ ਤਾੜੀ ਖੁੱਲ੍ਹ ਕੇ ਮਾਰ ਦਿਓ।
ਮੈਂ ਪਹਿਲਾਂ ਦੱਸਿਆ ਸੀ ਵੀ ਇਸ ਮੁੰਡੇ ਦੀ ਵੱਡੀ ਡਿਮਾਂਡ ਆ ਆਹ ਪਿੰਡ ਦੇ ਵਿੱਚ। ਇਸ ਮੁੰਡੇ ਨੂੰ ਕਹਿੰਦੇ ਸਪੈਸ਼ਲ ਸਪੈਸ਼ਲ ਸੱਦਾ ਪੱਤਰ ਦਿੱਤਾ ਵੀ ਸਾਡੇ ਏਰੀਏ ਦੇ ਵਿੱਚ ਇਹ ਗੇਮ ਮੇਜਰ ਹੋਣ ਦੇ ਲਈ ਮੁੰਡੇ ਇਸ ਟੂਰਨਾਮੈਂਟ ਤੇ ਪੁੱਜੇ ਨੇ ਬੜੀ ਦੂਰੋਂ, ਲੰਬਾ ਪੈਂਡਾ ਤੈਅ ਕਰਕੇ। ਇਹ ਮੁੰਡਾ ਜਿਹੜਾ ਬੈਠਾ ਵਾ ਟਰੈਕਟਰ ਤੇ, ਇਹਨੂੰ ਸਾਬਾ ਲੱਲੀਆਂ ਕਹਿੰਦੇ ਨੇ। ਇਹਦੀ ਯਾਰੀ ਕਹਿੰਦੇ ਚੈਨੀ ਗੋਸਲ ਦੇ ਨਾਲ ਆ। ਹੈਲੋ, ਮਨਜੀਤ ਮੈਲਬਰਨ ਦੇ ਵਿੱਚ ਬੈਠਾ ਆਹ ਟਰੈਕਟਰ ਤੇ ਵੱਡਾ ਮਾਣ ਕਰਦਾ ਵਾ। ਕਹਿੰਦੇ ਗੜ੍ਹਸ਼ੰਕਰ ਏਰੀਏ ਦਾ ਲੱਲੀਆਂ ਪਿੰਡ ਪ੍ਰਸਿੱਧ ਆ, ਜਦੋਂ ਗੜ੍ਹਸ਼ੰਕਰ ਤੋਂ ਹੁਸ਼ਿਆਰਪੁਰ ਰੋਡ ਤੇ ਜਾਈਏ, ਉਸ ਏਰੀਏ ਤੇ ਵਸਿਆ ਹੋਇਆ ਘੁੱਗ ਵਸਦਾ ਪਿੰਡ ਆ ਮੇਰੇ ਮਿੱਤਰੋ, ਉੱਥੋਂ ਪੁੱਜਿਆ ਹੋਇਆ ਟਰੈਕਟਰ।
ਤੂੰ ਤਾਂ ਪਛਾਣੇ।
ਵੈਲਰ ਗਰੁੱਪ ਵਾਲੇ ਵੀ ਇਸ ਟਰੈਕਟਰ ਤੇ ਵੱਡਾ ਮਾਣ ਕਰਦੇ ਆ ਮੇਰੇ ਵੀਰੋ। ਪਰ ਦੂਜੇ ਪਾਸੇ ਦੇਖੀਏ ਇਸ ਵੇਲੇ ਕਹਿੰਦੇ ਸ਼ੌਕ ਦਾ ਕੋਈ ਮੁੱਲ ਨਹੀਂ ਮੇਰੇ ਮਿੱਤਰੋ। ਸ਼ੌਕ ਪੁਗਾਵਣ ਦੇ ਲਈ ਅੱਜ ਡਾਹਰ ਪਿੰਡ ਦੇ ਵਿੱਚ ਪੁੱਜੇ ਨੇ। ਆਹ ਟਰੈਕਟਰ ਨੂੰ ਕਹਿੰਦੇ ਸੱਦਾ ਪੱਤਰ। ਆਓ ਸਾਹਮਣੇ ਇਸ ਵੇਲੇ ਸਾਬਾ, ਇਹ ਕਹਿੰਦੇ ਸਾਬਾ ਲੱਲੀਆਂ ਵਾਲਾ ਦੌੜ ਰਿਹਾ। ਇਸ ਵੇਲੇ ਟਰੈਕਟਰ ਕਹਿੰਦੇ ਧੰਨ ਧੰਨ ਸ੍ਰੀ ਰਾਜਾ ਸਾਹਿਬ ਜੀ ਔਰ ਸੱਤੀ 30 ਟਰੈਕਟਰ ਸਾਬਾ ਲੱਲੀਆਂ ਖੇਡ ਮੈਦਾਨ ਦੇ ਵਿੱਚ ਦੌੜ ਗਿਆ ਮੇਰੇ ਮਿੱਤਰੋ, ਖੇਡ ਮੈਦਾਨ ਦੇ ਵਿੱਚ ਦੌੜ ਗਿਆ। ਪਰ ਦੂਜੇ ਪਾਸੇ ਦੇਖੀਏ ਮਾਵੀ ਗਰੁੱਪ ਵਾਲੇ ਸਾਰੇ ਵੀਰ ਜੁੜਦੇ ਜਾ ਰਹੇ ਨੇ ਔਰ ਰਵੀ ਹੋਣੀਂ ਜੁੜਦੇ ਜਾ ਰਹੇ ਨੇ। ਰਵੀ ਹੋਣੀਂ ਆ ਗਏ ਨੇ ਮਾਵੀ ਗਰੁੱਪ ਵਾਲੇ। ਪਰ ਦੂਜੇ ਪਾਸੇ ਆਹ ਕਹਿੰਦੇ ਸਾਬਾ ਸਾਬਾ ਹੋਈ ਪਈ ਆ ਮਿੱਤਰੋ, ਸਾਬਾ ਸਾਬਾ ਹੋਈ ਪਈ ਆ। ਇਹ ਕਹਿੰਦੇ ਸੱਤੀ ਦੀ ਸੌ ਲੈਂਦਾ ਖੇਡ ਦੇ ਮੈਦਾਨ ਦੇ ਵਿੱਚ। ਇਸ ਵੇਲੇ ਦੁਆਬੇ ਖੇਤਰ ਦੇ ਵਿੱਚ ਆਹ ਟਰੈਕਟਰ ਨੂੰ ਵੱਡਾ ਮਾਣ ਕਰਦੇ ਆ। ਕਹਿੰਦੇ ਧਰਮ ਦੇ ਨਾਮ ਚਲਾਈ ਆਹ ਟਰੈਕਟਰ ਦੇ ਨਾਲ ਕਰਦਾ ਨੇ ਸੱਤੀ ਦੀ ਸੌ।
ਉਹ ਬੱਲੇ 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 ਸੰਧੂ ਸੀ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਹੁਣ ਦੇਖੀਏ, ਉਹ ਕਹਿੰਦੇ ਭਾਦਾ ਬਿਨਾਂ ਗੇੜ ਸਕੂਟਰ ਨੇ ਵੀ ਵੱਖਰੇ ਅੰਦਾਜ਼ ਦੇ ਵਿੱਚ ਆਹ ਟਰੈਕਟਰ ਦੀ ਰੀਲ ਬਣਾਈ ਆ ਤੇ ਇੱਕ ਰੀਲ ਬਣਾ ਲੈ ਤੂੰ ਮੇਰੇ ਸਕੂਟਰ ਵੀਰਾਂ ਦੇ, ਇੱਕ ਰੀਲ ਬਣਾ ਦੇ ਤੂੰ ਮੇਰੇ ਸਕੂਟਰ ਵੀਰਾਂ ਦਾ। ਪਰ ਗਰਾਊਂਡ ਦੇ ਵਿੱਚ ਬਈ ਬਹਿ ਜਾਓ ਮੇਰੇ ਕਾਬੂ ਨੇ, ਉਹ ਬਹਿ ਜਾਓ। ਉਹ ਸਾਹਮਣੇ ਕੌਣ ਆ ਗਿਆ? ਉਹ ਸਾਹਮਣੇ ਕਹਿੰਦੇ ਸਾਬਾ ਸਾਬਾ ਹੋਈ ਮੇਰੇ ਵਿੱਚ। ਉਹ ਕੌਣ ਆ ਗਿਆ? ਉਹ ਸਾਬਾ ਆ ਗਿਆ, ਉਹ ਸਾਬਾ ਆ ਗਿਆ, ਲੱਲਿਆਂ ਵਾਲਾ, ਲੱਲਿਆਂ ਵਾਲਾ। ਮੈਨੂੰ ਦਰਸ਼ਕਾਂ ਦੇ ਚਿਹਰਿਆਂ ਤੇ ਥੋੜੀ ਜਿਹੀ ਮੁਸਕਾਨ ਵਧੀ ਲੱਗਦੀ ਆ, ਲੱਗਦਾ ਗੱਲ ਬਣੀ ਲੱਗਦੀ ਆ। ਇਹਦਾ ਸਮਾਂ ਨੋਟ ਕਰਿਆ ਆਜੋ ਜੀ, ਇਹਦਾ ਸਮਾਂ ਨੋਟ ਕਰੋ ਦਰਸ਼ਕ ਵੀਰੋ, 2 ਮਿੰਟ 25 ਸੈਕਿੰਡ 31 ਮਾਈਕਰੋ ਜੀ, 2 ਮਿੰਟ 25 ਸੈਕਿੰਡ 31 ਮਾਈਕਰੋ ਦਾ ਸਮਾਂ ਲੱਗਿਆ। ਇਸੇ ਮੁੰਡਾ।
ਕੋਟ ਜੱਸੜ ਵੱਲੋਂ ਸੱਤੀ ਦਾ ਸਨਮਾਨ, ਜਿਹਨੇ ਪਹਿਲਾ ਡਾਇਰ ਵਾਲਾ ਦੂਜਾ ਟੂਰ ਮੇਰੇ ਵੀਰੋ ਟਰੈਕਟਰ ਛੱਡਿਆ। ਆ 5100 ਰੁਪਏ ਦਾ ਭਰਾਵਾਂ ਵੱਲੋਂ ਆ ਗਿਆ ਹੈ। ਤਰਨ ਕੈਨੇਡਾ ਵਾਲਾ ਵੀਰ।
ਵੀਰੇ, ਟਾਈਮ ਵਾਲੇ ਵੀਰ ਕੋਲੇ ਥੋੜਾ ਜਿਹਾ ਪਿੱਛੇ ਨੂੰ ਹਟ ਜਾਓ, ਕਈ ਵਾਰੀ ਔਖਾ ਹੋ ਜਾਂਦਾ। ਸਾਹਮਣੇ ਵੇਖੋ ਨਜ਼ਾਰਾ ਮੇਰੇ ਮਿੱਤਰੋ, ਇਹ ਦੌੜ ਗਿਆ ਸਾਹਮਣੇ। ਆਹ ਦੇਖੀਏ ਨਜ਼ਾਰਾ, ਸਟਿਲ ਕੈਮਰੇ ਵਾਲਾ ਕਿੱਥੇ ਆ? ਇਹ ਢੈਬੀ ਦਾ ਟਰੈਕਟਰ ਆ, ਕਹਿੰਦੇ ਸਟਿਲ ਕੈਮਰੇ ਵਾਲਾ ਕਿੱਥੇ ਆ ਭਾਈ? ਆ ਜਾ, ਆ ਜਾ, ਹੁਣ ਨਹੀਂ ਭੱਜਣ ਦਿੰਦਾ।
ਇਹ ਹਨੀ ਹੈ ਜੀ, ਹਨੀ ਝੰਡਿਆਲੇ ਵਾਲਾ।
ਹਨੀ ਆ, ਹਨੀ ਆ, ਹੁਣ ਨਹੀਂ ਭੱਜਣ ਦਿੰਦੇ। ਸਟਿਲ ਕੈਮਰੇ ਵਾਲਾ ਵੀਰੇ, ਆ ਕੈਚ ਕਰੀਆਂ ਪਤਾ ਨੂੰ ਮੜੇ ਜਾ। ਉੱਧਰ ਦੇਖ ਭਾਈ, ਇਹ ਹਨੀ ਆ ਮੁੰਡਾ, ਮੈਨੂੰ ਲੱਗਦਾ ਵੀ ਡਾਬਰ ਹਨੀ ਵਰਗਾ ਬਣਿਆ ਹੋਇਆ ਥੋੜਾ ਜਿਹਾ। ਵੀਰ ਦਾ ਧੰਨਵਾਦ ਆ। ਤੇ ਦੂਜੇ ਪਾਸੇ ਦੇਖੀਏ ਪੰਜਾਬ ਸਿੰਘ ਜੀ, ਤੇਜੀ ਪੰਗੂ ਜੀ।
ਹਾਂਜੀ, ਬਾਈ ਹੈਪੀ ਅਕਾਲਗੜ੍ਹ ਦੇ ਨਾਲ ਗੋਪੀ ਅਕਾਲਗੜ੍ਹ ਦੇ ਨਾਲ ਭਰਾ ਸਾਡਾ ਲਾਗੀ ਅਕਾਲਗੜ੍ਹ।
ਲਓ ਸਾਹਮਣੇ ਦੇਖੀਏ ਮੇਰੇ ਮਿੱਤਰੋ, ਇਹ ਜ਼ਿਲ੍ਹਾ ਲੁਧਿਆਣੇ ਦਾ ਕਹਿੰਦੇ, ਜ਼ਿਲ੍ਹਾ ਲੁਧਿਆਣੇ ਦਾ ਮੇਰੇ ਮਿੱਤਰੋ, ਯੋਧਾ ਦੇ ਏਰੀਏ ਦਾ ਢਾਡੀ ਪਿੰਡ ਪ੍ਰਸਿੱਧ ਆ। ਢਾਡੀ ਵਾਲੇ ਭੀੜੀ ਦੀਆਂ ਗੱਲਾਂ ਕਹਿੰਦੇ ਕਬੱਡੀ ਦੇ ਖੇਤਰ ਦੇ ਵਿੱਚ। ਉਸੇ ਬਨਵਾ ਟਰੈਕਟਰ ਕਹਿੰਦੇ ਹਲਵਾਰਾ ਬੁਲਟ ਕਲੱਬ ਦੇ ਦਫ਼ਤਰ ਤੇ ਫਿਰ ਟਰੈਕਟਰ ਤੁਹਾਡੇ ਸਾਹਮਣੇ ਪ੍ਰੋਜੈਕਟ ਚੱਲ ਰਿਹਾ ਮੇਰੇ ਵੀਰੋ। ਲਓ ਕਹਿੰਦੇ ਬੱਲੇ ਬੱਲੇ ਫਤਿਹ ਸਿੰਘ।
ਲਓ ਸਾਹਮਣੇ ਆ ਗਿਆ ਮੇਰੇ ਮਿੱਤਰੋ, ਪਹਿਲਾ ਗੇੜਾ ਕਹਿੰਦੇ ਉਧਰ ਕਹਿੰਦੇ ਮੇਰੇ ਮਿੱਤਰੋ, ਜਦੋਂ ਦਾ ਡਹਿਰ ਵਾਲੇ ਨੇ 2:22 ਦਾ ਟਾਈਮ ਲਾਇਆ ਨਾ, 2:12 ਦਾ ਟਾਈਮ ਲਾਇਆ, ਉਹ ਤੋਂ ਬਾਅਦ ਫਿਰ ਮੇਰੇ ਵੀਰੇ ਥੋੜੀ ਹਲਚਲ ਮਹਿਸੂਸ ਹੋਈ ਹੈ।
ਕਿਆ ਭੂਪੀ ਲਾਡੂ ਬਾਬਾ ਯਾਦ ਆਉਂਦਾ ਨਾ ਜਦੋਂ ਆ ਗੇਰ ਦੇ ਲੜ ਹੋਣਾ ਪਹਿਲੀ ਵਾਰ ਮੁੰਡੇ ਨੇ 2017 ਦੇ ਵਿੱਚ ਆ ਉੱਡਣਾ ਗੇਰ ਲਾਉਂਦਾ ਸੀ ਫੀਲਡ ਦੇ ਰਾਏਕੋਟ ਖੇਡ ਸਟੇਡੀਅਮ ਦੇ ਵਿੱਚ ਪਹਿਲਾ ਕਰ ਗਿਆ ਸੀਗਾ। ਪਰ ਦੂਜੇ ਪਾਸੇ ਇਸ ਵੇਲੇ ਕਹਿੰਦੇ ਪ੍ਰਦੀਪ ਅੰਕਲ ਜੀ ਦਾ ਚੰਗਾ ਹੋਇਆ ਪੱਠਾ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਕਮਾਲ ਕਰਦਾ ਜਾ ਰਿਹਾ। ਉਧਰ ਕਹਿੰਦੇ ਚੰਨੀ ਹਰੀਪੁਰੀਆ, ਨਾਲ ਨਰਾਇਣ ਹਰੀਪੁਰੀਆ, ਨਾਲ ਦੀਪਾ, ਨਾਲ ਕਹਿੰਦੇ ਜੱਜੀ ਕਕੋਟ ਵਰਗੇ ਸਾਰੇ ਭਰਾ ਜੁੜੇ ਹੋਏ ਨੇ, ਉਹਨਾਂ ਦਾ ਧੰਨਵਾਦ ਆ। ਆਹ ਦੇਖੋ ਟਰੈਕਟਰ ਦੌੜਦਾ ਹੀ ਆਉਂਦਾ,
ਆ ਗਿਆ
ਇਹ ਕੌਣ ਆ ਗਿਆ?
ਏ ਹਲਵਾਰੇ ਵਾਲਾ
ਭੁਪਿੰਦਰ ਸਿੰਘ ਭੂਪੀ ਆ ਗਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਹੁਣ।
ਲਵੇ ਲਵੇ ਖਿੱਚ ਕੇ ਜਵਾਨਾ, ਖਿੱਚ ਕੇ ਜਵਾਨਾ, ਉਹ ਬੱਲੇ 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 ਹੁੰਦੀ ਹੋਈ ਮਿੱਤਰੋ, ਇਹ ਆ ਮੁੰਡਾ ਹਲਵਾਰਾ ਖੀਰ ਕਲੱਬ ਦਾ ਭੂਪੀ ਮੇਰੇ ਵੀਰੋ।
ਬੱਲੇ ਬੱਲੇ ਬੱਲੇ, ਏ ਅੱਪ ਅੱਪ ਅੱਪ,
ਹੋ ਗਈ ਆ ਕਾਢ ਕੱਢੀ ਆ ਮੁੰਡੇ ਦੀ, ਆ ਕਾਢ ਕੱਢੀ ਹੋਈ ਆ ਮੁੰਡੇ ਦੀ ਕਿ ਕੱਢ ਦਾ।
ਵਾਹ ਜੀ ਵਾਹ, ਬਹੁਤ ਨਜ਼ਾਰੇ ਆ। ਹਾਂ ਹੈਰੀ, ਇੱਧਰ ਹੋ ਜਾ ਹੁਣ। ਹਾਂ ਬਈ, ਚਲੋ ਜੀ, ਵਾਹ ਬਈ ਵਾਹ, ਕੀ ਬਾਤ ਹੈ। ਵੀਰੇ ਸਾਈਡ ਸਾਈਡ ਤੇ ਹੋ ਜਾਓ ਹੁਣ। ਜਿਹੜੇ ਵਾਧੂ ਬੰਦੇ ਆ ਉਹ ਗਰਾਊਂਡੋਂ ਬਾਹਰ ਚਲੇ ਜਾਓ।
71 72 ਵਾਲਿਆ ਖਿੱਚ ਲੈ ਨੌਜਵਾਨਾਂ,
ਤਿਆਰੀ ਫੜ ਲਾ, ਤਿਆਰੀ ਫੜ ਲਾ 71 72 ਵਾਲਿਆ।
ਕੀਲੀ ਨੱਪਣੀ ਪੈਣੀ ਆ, ਇੱਥੇ ਕਾ ਕੇ ਕੀਲੀ ਨੱਪਣੀ ਪੈਂਦੀ ਆ, ਆਹ ਨੱਪਣੀ ਪੈਂਦੀ ਆ 71 72 ਵਾਲਿਆ। ਖਿੱਚੋ ਨੌਜਵਾਨਾਂ, ਖਿੱਚੋ ਨੌਜਵਾਨਾਂ। ਲਓ ਖੇਡ ਦੇ ਮੈਦਾਨ ਵਿੱਚ ਮੇਰੇ ਵੀਰੋ ਇਸ ਵੇਲੇ ਕਹਿੰਦੇ ਲੱਗਦਾ ਹੋਇਆ ਜ਼ੋਰ, ਇਹਨ ਕਹਿੰਦੇ ਕਮਾਲ ਹੋਈ ਪਈ ਆ ਅੱਜ, ਕਹਿੰਦੇ ਡਹਿਰ ਪਿੰਡ ਦੇ ਵਿੱਚ ਕਮਾਲ ਹੋਈ ਪਈ ਆ।
ਵਾਹ ਜੀ ਵਾਹ। ਉਧਰ ਕਿਤੇ ਮੇਰੇ ਵੀਰੋ ਐਕਸ ਸੀਐਮ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਉਹਨਾਂ ਦੇ ਸੁਪੁੱਤਰ ਬਾਈ ਨਵਜੀਤ, ਉਹਨਾਂ ਨੇ ਵੀ ਕਿਤੇ ਉਚੇਚੇ ਤੌਰ ਤੇ ਆਉਣਾ, ਧੰਨਵਾਦ ਕਰਦੇ ਆ। ਬਾਈ ਸਾਡਾ ਬੈਠਾ ਮੇਰੇ ਵੀਰੋ ਸਿੰਗਾਪੁਰ ਦੇ ਵਿੱਚ ਗੁਰਤੇਜ ਬਾਜਵਾ ਹੈ ਔਰ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਬਰਿੰਦਰ ਸਿੰਘ ਜੀ ਖੇਡ ਪ੍ਰਮੋਟਰ ਨੇ ਔਰ ਉਹਨਾਂ ਨੇ ਵੀ ਜਿਹੜਾ ਸਾਡੇ ਦਰਮਿਆਨ ਪਹੁੰਚਣਾ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਪਰ ਸਾਹਮਣੇ ਵੇਖ ਲਾ ਲੈ ਵੀ ਖੁਰਦ ਵਾਲਿਆ,
ਆਹ ਬੱਲੇ ਬੱਲੇ ਹੋਈ ਪਈ ਆ, ਬੱਲੇ ਬੱਲੇ ਹੋਈ ਪਈ ਆ।
ਆਹ ਦੇਖ ਲਾ ਵੀ ਜਿੱਤ ਦੇ ਨਿਸ਼ਾਨ ਸਦਾ
ਆਹ ਲਾਏ ਜਾਂਦੇ ਝੰਡੇ ਨਾਲ,
ਵੀ ਪਹਿਲਾ ਵਾਰ ਕਲਮਾਂ ਦਾ,
ਆਹ ਪਿੱਛੋਂ ਵਾਰ ਖੰਡੇ ਨਾਲ,
ਵੀ ਤਿੰਨ ਹੀ ਤਰੀਕਿਆਂ ਨਾਲ ਬੰਦਾ ਕਦੇ ਪਿਆਰ ਸਦਾ।
ਆਹ ਸ਼ੌਕ ਨਾਲ ਪਿਆਰ ਨਾਲ ਲਾਲ ਚੀਜ਼ ਦਾ ਡੰਡੇ ਨਾਲ।
ਆਓ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ।
ਉਧਰ ਹਰੀਪੁਰ ਕਮੇਟੀ ਵਾਲੇ ਪੁੱਜੇ ਹੋਏ ਆ, ਚੰਨੀ ਹਰੀਪੁਰ, ਨਰਾਇਣ ਹਰੀਪੁਰ, ਹਰਮਨ ਹਰੀਪੁਰ, ਗੁਰਪ੍ਰੀਤ ਪੁਰਖਾਲੀ ਔਰ ਦੀਪਾ ਕਹਿੰਦੇ ਸਾਡਾ ਵੀਰਾ ਹਰਨਾਮਪੁਰੀਆ, ਜੈਜੀ ਕਕੋਟ, ਹੈਪੀ ਮੀਆਂਪੁਰ ਤੇ ਨਾਲ ਕਹਿੰਦੇ ਗੁਰਾ ਹਰੀਪੁਰ, ਇਹ ਸਾਡੇ ਭਰਾ ਪੁੱਜੇ ਹੋਏ ਆ। ਵੱਡਾ ਧੰਨਵਾਦ ਆ ਸਾਡੇ ਵੀਰਾਂ ਦਾ, ਹਰੀਪੁਰ ਕਮੇਟੀ ਵਾਲੇ ਯਾਰ ਪੁੱਜੇ ਹੋਏ ਆ।
ਵਾਹ ਜੀ ਵਾਹ, ਬਾਈ ਲੱਖੀ ਡੀਜ਼ਲ ਪੰਪ ਵਾਲੇ, ਉਹ ਵੀ ਚਮਕੌਰ ਸਾਹਿਬ ਤੋਂ ਜਿਹੜੇ ਆਏ ਹੋਏ ਆ, ਧੰਨਵਾਦ ਕਰਦੇ ਆ। ਪਰ ਸਿਰੇ ਦਾ ਮੁਕਾਬਲਾ ਚੱਲਦਾ, ਸਿਰੇ ਦਾ ਮੈਚ ਚੱਲਦਾ ਹੋਇਆ ਹੈ। ਸਿਰੇ ਦਾ ਕਿਤੇ ਮੁਕਾਬਲਾ ਹੈ, ਹਾਈ ਵੋਲਟੇਜ ਕਿਤੇ ਟੱਕਰ ਹੋਈ ਪਈ ਹੈ।
ਆਹ ਹਾਈ ਵੋਲਟੇਜ ਟੱਕਰ ਹੋਈ ਪਈ ਆ। ਉਹ ਮੇਲਾ ਕਹਿੰਦੇ ਡਹਿਰ ਪਿੰਡ ਵਿੱਚ ਚੱਲਦਾ, ਚਾਅ ਗਿਆ ਚੜ੍ਹਦਾ, ਚਾਅ ਗਿਆ ਚੜ੍ਹਦਾ। ਅੱਜ ਚਾਅ ਚੜ੍ਹਿਆ ਪਿਆ, ਸਵਾਦ ਵਧਿਆ ਪਿਆ ਮੇਰੇ ਵੀਰੋ। ਉਹ ਘੱਗਰ ਬੱਬਰ ਆਇਆ, ਉਹ ਨੱਪ ਦੇ ਕੀਲੀ, ਨੱਪ ਦੇ ਕੀਲੀ, ਨੱਪ ਦੇ ਕੀਲੀ।
ਫੜ ਲਾ, ਫੜ ਲਾ ਤਿਆਰੀ, ਫੜ ਲਾ ਤਿਆਰੀ ਹੁਣ, ਫੜ ਲਾ ਤਿਆਰੀ ਹੁਣ। ਸਮਾਂ ਬੀਤਦਾ ਜਾਂਦਾ ਹੈ, ਸਮਾਂ ਕਿਤੇ ਬੀਤਦਾ ਜਾਂਦਾ ਹੈ। ਲਾ ਖੇਡ ਮੈਦਾਨ ਦੇ ਵਿੱਚ ਆ ਗਿਆ,
ਓਏ ਆ ਗਿਆ,
ਆ ਗਿਆ।
ਉਹ ਕ੍ਰਿਕ ਮਹਿਕਮਾ ਆ ਗਿਆ। ਇਹਨੂੰ ਕ੍ਰਿਕ ਮਹਿਕਮਾ ਕਹਿੰਦੇ ਆ। ਅੱਪ
ਅਪ ਟਾਈਮ ਟਾਈਮ।
ਆਓ, ਬੱਲੇ ਬੱਲੇ।
ਭੰਗੂ ਡਹਿਰ ਵਾਲਾ ਮੇਰੇ ਮਿੱਤਰੋ, ਇਹ ਕਹਿੰਦੇ ਮੁੰਡਾ ਸੱਤੀ ਭੰਗੂ।
ਵਾਹ ਜੀ ਵਾਹ, ਤੇਜੀ ਕਹਿੰਦਾ ਵੀ ਇਹਨੂੰ ਵੀ ਕੱਟੀ ਹੋਇਆ ਦਿੱਤਾ ਜਾਣਾ।
ਆਓ ਸਾਹਮਣੇ ਦੌੜ ਗਿਆ ਨੌਜਵਾਨ। ਆਹ ਕਹਿੰਦੇ ਹੰਡਿਆਏ ਵਾਲੇ ਪਿੰਡੇ ਬਾਂਸੇ ਹੋਣੀ ਬਚ ਗਏ ਨੇ, ਨਾਲ ਕਾਕਾ ਤੇ ਨਾਲ ਕਹਿੰਦੇ ਮਾਲਵਾ ਟਰੈਕਟਰ ਵਾਲਾ ਸਾਡਾ ਵੀਰ ਗੱਗੀ। ਇਹ ਸਾਰੇ ਭਰਾਵਾਂ ਦਾ ਧੰਨਵਾਦ ਆ।
ਵਾਹ ਜੀ ਵਾਹ, ਉਧਰ ਬਾਈ ਉਤਿੰਦਰ ਭਰਾ ਸਾਡਾ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਜਿਹੜਾ ਆਇਆ ਹੈ, ਬਾਈ ਉਤਿੰਦਰ ਦਾ ਵੀ ਬਹੁਤ ਵੱਡਾ ਧੰਨਵਾਦ ਕਰ ਰਹੇ ਹਾਂ। ਭੰਗੂਆਂ ਦਾ ਮੁੰਡਾ ਬਾਈ ਉਤਿੰਦਰ, ਉਹ ਵੀ ਉਚੇਚੇ ਤੌਰ ਤੇ ਆਇਆ ਔਰ ਧੰਨਵਾਦ ਹੈ। ਤੇ ਬਾਅਦ ਵੀਰੇ ਫੀਏਟ ਹਲਵਾਰਾ ਕਲੱਬ ਜੌਂਡੀਅਰ, ਫੀਏਟ ਹਲਵਾਰਾ ਕਲੱਬ ਜੌਂਡੀਅਰ, ਉਸ ਤੋਂ ਬਾਅਦ ਨਸਲਪੁਰੀਆ ਦਾ ਗਰੁੱਪ ਆ ਮੇਰੇ ਵੀਰੋ ਅਰਜਨ 605 ਔਰ ਨਾਲ ਬੋਇਲ ਫਾਰਮ 7000 ਗਰੁੱਪ।
ਉਧਰ ਦੂਜੇ ਪਾਸੇ ਕਹਿੰਦੇ ਇਸ ਵੇਲੇ ਟਰੈਕਟਰ ਸਿੰਪਲ ਆ। ਉਹ ਕਹਿੰਦੇ ਸੋਨਾਲੀਕਾ ਸੱਤੀ ਭੰਗੂ ਮਾਣ ਕਰਦਾ ਮੇਰੇ ਵੀਰੋ, ਸੱਤੀ ਭੰਗੂ ਮਾਣ ਕਰਦੇ ਇਸ ਟਰੈਕਟਰ ਦੇ ਨਾਲ। ਦੂਜੇ ਪਾਸੇ ਕਹਿੰਦੇ ਇਹ ਟਰੈਕਟਰ ਦੇ ਮਾਣ ਕਰਦੇ ਆ ਮੁੰਡੇ ਸੋਲਖੀਆਂ ਪਿੰਡ ਵਾਲੇ, ਸੋਨਾ ਗਰੁੱਪ, ਸੋਨਾਲੀਕਾ ਗਰੁੱਪ ਵਾਲੇ ਬਾਈ ਤਰਨ ਸੋਨਾਲੀਕਾ, ਵਿਪਨ ਸੋਲਖੀਆ, ਪਿੰਦਰ ਸੋਲਖੀਆ, ਗਗਨਦੀਪ ਸੋਲਖੀਆ, ਮੋਹਨ ਸੋਲਖੀਆ, ਸੋਨੂ ਸੋਲਖੀਆ, ਕਿੰਦਾ ਸੋਲਖੀਆ ਤੇ ਹੈਪੀ ਸੋਲਖੀਆ। ਆਹ ਟਰੈਕਟਰ ਤੇ ਵੱਡਾ ਮਾਣ ਕਰਦਾ ਕੁਲਵਿੰਦਰ ਭੰਗੂ ਹੋਣੀ ਸਾਡੇ ਭਰਾ। ਆਹ ਇਹ ਸੱਤੀ ਭੰਗੂ ਆ, ਚੱਕ ਬਈ ਨਜ਼ਾਰਾ। ਆਹ ਕਹਿੰਦੇ ਬਿੰਦਾ ਜੀ, ਉਹ ਮੁੰਡਿਆਂ ਦਾ ਆਪਾਂ ਈਵੈਂਟ ਕਰਾਉਣਾ, ਬਹੁਤ ਹੀ ਵਧੀਆ ਦੇਖਣ ਵਾਲਾ ਈਵੈਂਟ ਆ। ਪੰਜਾਬ ਸਿੰਘ ਜੀ ਆ ਜਾਓ ਗਰਾਊਂਡ ਦੇ ਵਿੱਚ, ਟਾਈਮ ਸਾਡੇ ਕੋਲ ਖਿੱਚਣਾ ਹੀ ਆ, ਨਾਲ ਹੁੰਦੀ ਆਪਾਂ ਤੁਹਾਡਾ ਕਰਤੱਵ ਕਰਾ ਦਈਏ ਭਾਜੀ। ਬਹੁਤ ਹੀ ਵਧੀਆ ਦੇਖਣ ਵਾਲਾ ਜਿਹੜਾ ਪ੍ਰੋਗਰਾਮ ਆ ਸਾਡੇ ਵੀਰਾਂ ਦਾ। ਸੋਡਾ ਜਿਹਾ ਹੁੰਦਾ ਮੁੰਡਾ ਕਿਲਾ ਰਾਏਪੁਰ ਦੀਆਂ ਖੇਡਾਂ ਦੇ 2016-17 ਦੇ ਵਿੱਚ ਜਿਹੜਾ ਕਰਤੱਵ ਕਰਦਾ ਆ ਰਿਹਾ। ਆਓ ਤਿਆਰੀ ਖਿੱਚ ਰਹੇ ਨੇ, ਇੱਕ ਕੜੇ ਦੇ ਵਿੱਚ ਦੀ ਤਿੰਨ ਜਣਿਆਂ ਨੇ ਲੰਘਣਾ ਅੰਕਲ ਜੀ। ਪਰ ਦੂਜੇ ਪਾਸੇ ਦੇਖੀਏ ਕਹਿੰਦੇ ਸੱਤੀ।
ਕੁਝ ਪਲਾਂ ਦੇ ਵਿੱਚ ਟਾਈਮ ਹੁਣ।
ਇਹ ਫੁੱਲ ਗੇੜਾ ਲਾਉਂਦਾ 25,000 ਜੈਜੀ ਭੰਗੂ ਵੱਲੋਂ। ਉਹ ਜੈਜੀ ਭੰਗੂ ਵੱਲੋਂ 25,000 ਦੇ ਮਾਨ ਹੋਣਗੇ, 25,000 ਦੇ ਮਾਨ ਸਨਮਾਨ ਹੋਣਗੇ ਮੇਰੇ ਮਿੱਤਰੋ। ਇਹ ਵੀ ਨਾਲ ਦੀ ਕਣਕ ਵੀ ਲਾਲ ਹੋ ਗਿਆ।
ਰੇਲ ਗੱਡੀ ਬਣਾਈ ਆਉਂਦਾ ਮੇਰੀ ਉਸਤਾਦ ਜੀ, ਰੇਲ ਗੱਡੀ ਬਣਾਈ ਆਉਂਦਾ। ਆਹ ਦੇਖੋ, ਸਵਾਦ ਵੱਖਰਾ ਹੈ। ਆਹ ਸਵਾਦ ਕਦੇ ਵੱਖਰਾ ਮੇਰੇ ਮਿੱਤਰੋ, ਆਹ ਵੱਖਰਾ ਸਵਾਦ ਆ। ਆਹ ਆ ਗਿਆ ਬਾਹਲਾ ਪਾਉਂਦਾ, ਬਾਹਲਾ ਪਾਉਂਦਾ। ਉਹ ਨਜ਼ਰ ਪਾਈ ਆ, ਉਹ ਨਾਲ ਬਜ਼ੁਰਗੀ ਆ। ਸ਼ਹਿਰ ਵਾਲੇ ਤੇਜੀ ਨੂੰ ਵੇਖ ਕੇ ਬੰਦੇ ਬਾਹਲਾ ਹੱਸੀ ਜਾਂਦਾ। ਕਹਿੰਦਾ ਅੱਜ ਚੱਕੇ ਜਾਮ ਕਰੇ ਹੋਏ ਆ।
ਇੱਥੇ ਹੁਣ ਆਹ ਗੱਡੀ
ਜਾਣ ਦੇ, ਜਾਣ ਦੇ, ਜਾਣ ਦੇ ਝੋਟਿਆ, ਜਾਣ ਦੇ। ਨਹੀਂ ਰੁਕਦਾ। ਭਿੰਡੀ ਕਹਿੰਦਾ ਥਾਪੀ ਦੇ ਕੇ ਛੱਡਿਆ, ਥਾਪੀ।
ਕੀ ਕਰਦੇ?
ਕਿਆ ਲੱਗਦਾ ਭਿੰਡੀ ਤੋੜਤਾ? ਤੋੜਤਾ, ਤੋੜਤਾ, ਤੋੜਤਾ ਯਾਰ। ਢਾਈ ਢਾਈ ਮਿੰਟ।
ਉਹ ਪੈਰ ਕਿੱਥੇ ਜੇ? ਆ ਦੇਖ।
ਆ ਥਾਪੀ ਦੇ ਕੇ ਛੱਡਿਆ, ਕਹਿੰਦਾ ਥਾਪੀ ਦੇ ਕੇ ਛੱਡਿਆ।
ਇਹ ਉਹਨਾਂ ਦਾ ਹੀ ਆ ਭਿੰਡੀ? ਨਾ ਨਾ, ਉਹਨਾਂ ਦਾ ਨਹੀਂ ਹੈਗਾ ਇਹ।
ਨਾ ਬਦਲ।
ਆ ਜਾ ਗਿਆ ਸਾਹਮਣੇ।
ਪਿੱਛੇ ਹੋ ਜਾ, ਲਾਈਟਾਂ ਵੀ ਨਹੀਂ ਹੈਗੀਆਂ। ਪੂਰੇ ਵਾਈਪਰ ਪਾਉ।
ਹੋਣੀ ਸਾਰੇ ਵੀਰਾਂ ਦਾ ਧੰਨਵਾਦ ਆ। ਜੈਜੀ ਮਕੋਟ ਹੋਣੀ ਤੇ ਨਾਲ ਗੁਰਪ੍ਰੀਤ ਹੋਣੀ, ਦੀਪੇ ਵਰਗੇ ਹੈਪੀ ਹੋਣੀ, ਗੁਰੇ ਹੋਣੀ, ਵੱਡਾ ਮਾਣ ਕਰਦੇ ਆ। ਆ ਜਾ ਭਾਈ।
ਆਓ ਸ੍ਰੀ ਚਮਕੌਰ ਸਾਹਿਬ ਵਾਲਾ ਮੁੰਡਾ, ਹਰੀਪੁਰ ਕਮੇਟੀ ਵਾਲੇ ਮੁੰਡੇ ਕਹਿੰਦੇ ਜੈਜੀ ਹੁਣੀ, ਜੈਜੀ ਕਕੌਟ ਐਨ ਕਹਿੰਦੇ ਨਰੈਣੇ ਹੁਣੀ ਤੇ ਚੈਨੀ ਹੁਣੀ ਸਾਡੇ ਮਾਣ ਕਰਦੇ ਆ ਵੀਰ। ਇਹਨਾਂ ਦਾ ਧੰਨਵਾਦ ਆ, ਵੱਡਾ ਮਾਣ ਕਰਦੇ ਆ ਮੁੰਡੇ ਦੀ ਖੇਡ ਦੇ ਉੱਤੇ।
ਲੱਕੀ ਟੀਮ ਗੁਰਪ੍ਰੀਤ ਮਾਵੀ, ਪਾਓ ਜੀ ਪਾਓ। ਹਲੇ ਤਾਂ ਪੁੱਛ ਲੈਣਾ, ਜਲਦੀ ਪਾ ਦਿਓ। ਸਾਈਡਾਂ ਤੇ ਹੋ ਜਾਓ ਬਾਈ, ਸਾਈਡਾਂ ਤੇ। ਟਾਈਮ ਵਾਲੇ ਤੋਂ ਥੋੜ੍ਹਾ ਜਿਹਾ ਦੂਰ ਹੋ ਜਾਓ ਬਾਈ। ਦਰਸ਼ਕ ਕਿਲਕਾਰੀਆਂ ਮਾਰਦੇ ਨੇ।
ਓ ਦਰਸ਼ਕੋ, ਰੌਲਾ ਰੱਪਾ ਪਾ ਦਿਓ।
ਓ ਕੌਣ ਆਉਂਦਾ?
ਓ ਬੱਲੇ, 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 ਬੱਲੇ।
ਆਓ ਸਾਹਮਣੇ।
ਰੋਕ ਭਾਈ, ਰੋਕੋ, ਰੋਕੋ, ਰੋਕੋ। ਉਰੇ ਆ ਜਾ ਭਾਈ, ਉਰੇ ਆ ਜਾ। ਤੇਜੀ, ਤੇਜੀ ਮੇਰੇ ਕੋਲੇ ਆ ਜਾ, ਉਰੇ ਆ ਜਾ ਭਾਈ। ਇਹਦੀ ਟਾਈਮਿੰਗ ਦੱਸਣੀ ਪਊ। ਬਾਈ ਜੀ, ਇੱਕ ਮਿੰਟ ਬਾਈ, ਇੱਕ ਮਿੰਟ। ਇਹਦਾ ਟਾਈਮ ਆ ਵੀਰੇ 2 ਮਿੰਟ 4 ਸੈਕਿੰਡ। 2 ਮਿੰਟ 4 ਸੈਕਿੰਡ 94 ਮਾਈਕਰੋ। ਕਤਲਾਉਣ ਵਾਲਾ ਬੰਦਾ ਭਾਈ ਮੇਰੇ ਕੋਲੋਂ ਆ ਕੇ ਪੈਸੇ ਲੈ ਜਾਵੇ। ਲੱਕੀ ਆ ਸਾਡੇ ਜੋਤ ਕਮਾਲੀ ਵੱਲੋਂ ਤੇ ਇੱਕ ਹੋਰ ਭਰਾ ਦੇ ਕੇ ਗਿਆ ਸੀ 500, ਮੇਰੇ ਤੋਂ ਆ ਕੇ ਪੈਸੇ ਲੈ ਜਾਓ ਜੀ। ਗਰੁੱਪ ਵਾਲਿਆਂ ਦੇ ਇੰਨੇ ਫਰਕ ਦੀ ਉਹ ਦੋਏ ਰਾਵਾਂ ਦੀ ਮੈਚ ਬਣੀ ਹੋਈ ਆ। ਔਰ ਸਰਪੰਚ ਸਾਹਿਬ ਕਿੰਨਾ ਟਕਰਾਲੇ ਕਹਿੰਦੇ 2100 ਦੇਵਾਂਗੇ। ਪਾਸੇ ਪਾਸੇ ਜਾਓ, ਜਾਓ ਭਾਈ, ਟਰੈਕਟਰ ਕੋਲੇ ਜਾਓ ਸਾਰੇ ਜਾਣੇ, ਜਿਹੜੇ ਕੂਕਾ ਮਾਰਦੇ। ਕੋਈ ਨਾ ਵੀਰੇ, ਕੋਈ ਨਾ, ਸਾਈਡਾਂ ਤੇ ਹੋ ਜਾਓ ਮਾੜਾ ਜਿਹਾ। ਇਹਦਾ ਵੀਰੇ ਟਾਈਮ ਨੋਟ ਕਰੋ, ਇੱਕ ਮਿੰਟ ਜੀ, ਇੱਕ ਮਿੰਟ। ਇਹਦਾ ਟਾਈਮ ਰੋਕ ਲੈ, ਰੇਸ ਨਾ ਮਾਰੀਂ, ਰੋਕ ਲੈ, ਟਾਈਮ ਸੁਣਾ ਦਈਏ ਸਾਰਿਆਂ ਨੂੰ। ਇਹਦਾ ਟਾਈਮ ਆ ਜੀ 2 ਮਿੰਟ, 2 ਮਿੰਟ 6 ਸੈਕਿੰਡ 2 ਮਿੰਟ, 2 6। ਇਹ ਕਹਿੰਦੇ ਆਹ ਮੁੰਡਾ ਜੀ ਕਪਾਲ ਮੋਚਨ ਦਾ ਮੇਲਾ ਲੱਗਦਾ ਜਿੱਥੇ ਬਿਲਾਸਪੁਰ ਤੋਂ ਜਾ ਰਿਹਾ ਮੇਰੇ ਮਿੱਤਰੋ। ਲਓ ਸਾਹਮਣੇ ਦੇਖੀਏ।
1100 ਦੇ ਮਾਣ ਜਿਹੜੇ ਦੇ ਲਈ ਉਹ ਕਰਦਾ ਸਾਡਾ ਵੀਰ ਬਿੰਦਾ ਹਰੀਪੁਰੀਆ।
ਆਹ ਸਾਹਮਣੇ ਆਹ ਦੌੜਦਾ ਸਾਹਮਣੇ ਪੈਣੀ ਆ, ਜੇ ਗੱਲ ਕਰਵਾਉਣੀ ਆ, ਜੇ ਕਹਿੰਦੇ ਸਟਾਰ ਬਣਨਾ ਮੇਰੇ ਮਿੱਤਰੋ, ਤਾਂ ਗੱਲਾਂ ਕਰਵਾਉਣੀਆਂ ਪੈਂਦੀਆਂ ਨੇ। ਗਰਾਊਂਡ ਦੇ ਵਿੱਚ ਵੱਖਰੇ ਰਿਕਾਰਡ ਬਣਾਉਣੇ ਪੈਂਦੇ ਨੇ।
ਉਹ ਬਾਈ ਆਈ ਜੀ ਨੂੰ ਤੋਰਾ ਵਧੀਆ ਲੱਗਦਾ, ਤਾੜੀ ਤੂੜੀ ਮਾਰ ਦੇ।
500।
ਬੱਲੇ।
ਧਾਕੜ ਗਰੁੱਪ। ਆਹ ਚੱਲਿਆ ਕਹਿੰਦੇ ਧਾਕੜ ਗਰੁੱਪ ਵਾਲਿਆਂ ਦਾ। ਸੁਰਿੰਦਰ ਸਿੰਘ ਜੀ ਨਾਗਰਾ ਸਾਹਿਬ, ਉਹਨਾਂ ਵੱਲੋਂ ਸਪਾਂਸਰ ਕੀਤਾ ਹੋਇਆ ਟਰੈਕਟਰ ਆ ਮੇਰੇ ਵੀਰੋ। ਇਹਨੂੰ ਮਾਣ ਕਰਦੇ ਆ ਚੈਨੀ ਗੋਸਲ, ਸੁਖਵੀਰ ਖਾਖਾ, ਸੁੱਖਾ ਡਾਂਸੀ ਵਾਲਾ, ਮੰਡ ਵਾਲਾ, ਨਾਲ ਕਹਿੰਦੇ ਸੁਖਪ੍ਰੀਤ ਜਰਮਨ ਭੁੱਲਰ ਕੈਨੇਡਾ, ਗੁਰਵਿੰਦਰ ਹਜ਼ਾਰਾ। ਉਹਨਾਂ ਵੱਲੋਂ ਸਪਾਂਸਰ ਕੀਤਾ ਹੋਇਆ ਟਰੈਕਟਰ 2 ਮਿੰਟ 31 ਸੈਕਿੰਡ 81 ਮਾਈਕਰੋ ਜੀ। ਉਹ ਰੋਕ ਲਾ ਭਾਈ।
ਓ ਰੋਕ ਲੈ ਭਾਈ, ਓ ਰੋਕ। ਪ੍ਰੀਤ ਗਰੁੱਪ ਵਾਲਿਆਂ ਦਾ ਹਾਲੈਂਡ ਆ ਗਿਆ। ਹਟ ਜਾ ਪਾਸੇ। ਓ ਰਾਜੂ ਖਿੱਚ ਕੇ ਜਵਾਨਾ, ਓ ਖਿੱਚ ਕੇ ਜਵਾਨਾ।
ਸਵਾਦ ਵੱਖਰਾ।
ਦੇਖੋ ਜੀ ਨਜ਼ਾਰਾ ਇਹਦਾ ਕੀ ਹੈ। ਇਹਦਾ ਸਮਾਂ ਜੀ 2 ਮਿੰਟ 45 ਸੈਕਿੰਡ 34 ਮਾਈਕਰੋ ਜੀ। ਟਰੈਕਟਰ ਆ। ਲਓ ਸਾਹਮਣੇ ਦੇਖੋ, ਇਸ ਵੇਲੇ ਗੱਡੀ ਕਹਿੰਦੇ ਟਰਾਲੀ ਖਿੱਚ ਮੁਕਾਬਲਾ ਚੱਲ ਰਿਹਾ ਡਾਹਰ ਪਿੰਡ ਦਾ। ਰਮਨ ਭੰਗੂ ਵੀਰ ਵੱਲੋਂ 3100 ਹੋ ਗਿਆ ਜੀ। ਸੱਤੀ ਕਹਿੰਦਾ 3100 ਕਰੋ ਜੀ। ਸੱਤੀ ਤੇ ਰਮਨ ਭੰਗੂ ਉਹਨਾਂ ਵੱਲੋਂ 3100, 500 ਅਮਨ ਨਾਲ ਸਾਹਿਬ ਜੁਕਨ, ਮਨਜੋਤ ਜੁਕਨ, ਸਤਵੀਰ ਬਾਬਾ ਜੀ ਜੁਕਨ, ਆਤਮਾ ਬਾਬਾ ਜੀ ਜੁਕਨ। ਹਾਂ ਜੀ, ਕੋਈ ਨਾ ਕੋਈ, ਖੜ ਜਾ ਵੀਰੇ। ਇੱਧਰ ਗੁਰਿੰਦਰ ਕਹਿੰਦਾ ਵੀ, ਹਰਿੰਦਰ ਸੱਲੋ ਮਾਜਰੀਆ ਕਹਿੰਦਾ 31।
ਸੋਨਾਲੀਕਾ, ਸੋਨਾਲੀਕਾ।
ਸਾਹਮਣੇ ਦੇਖੋ ਮੇਰੇ ਮਿੱਤਰੋ, ਸਾਹਮਣੇ ਦੇਖੋ। ਇਸ ਵੇਲੇ ਤਾਜ ਗਰੁੱਪ ਵਾਲਿਆਂ ਦਾ ਸੋਨਾਲੀਕਾ। ਓ ਬੱਲੇ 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 ਬੱਲੇ, ਖੇਡ ਦੇ ਮੈਦਾਨ ਦੇ ਵਿੱਚ। ਹਾਏ ਹਾਏ ਹਾਏ। ਆ ਜਾ ਭਾਈ, ਬਹੁਤਾ ਕੈੜਾ ਕੰਮ ਹੋ ਗਿਆ। ਇਹਦਾ ਸਮਾਂ ਜੀ 2 ਮਿੰਟ 8 ਸੈਕਿੰਡ 75 ਮਾਈਕਰੋ ਜੀ।
ਸਾਹਮਣੇ ਆਓ ਗਿੱਲ ਗਰੁੱਪ USA ਵਾਲਿਆਂ ਦਾ, ਝੁੰਜੜੀ ਵਾਲਿਆਂ ਦਾ ਕਹਿੰਦੇ ਆਓ ਭੱਜ ਗਿਆ ਮੇਰੇ ਮਿੱਤਰੋ।
ਆਓ ਸਾਹਮਣੇ ਆਹ ਹੋ ਗਈ ਕਮਾਲ, ਕਿ ਕਮਾਲ ਹੋਈ ਜਾਂਦੀ ਆ। ਤੂੰ ਉੱਥੇ ਹੋ ਜਾ, ਤੂੰ ਉੱਥੇ ਹੋ ਜਾ ਭਾਈ, ਤੂੰ ਲਵੇ ਜਾਇਆ ਕਰ ਉੱਥੇ।
ਐਨ ਕਹਿੰਦੇ ਕਮਾਲ ਹੋਈ ਪਈ ਆ ਮੇਰੇ ਵੀਰੋ।
ਓ ਕਮਾਲ ਹੋ ਗਈ ਆ, ਕੌਣ ਆਉਂਦਾ?
ਆਓ ਅਰਜਨ
ਵਾਲਾ, ਝੋਬੜੀ ਵਾਲਾ। ਇਹ ਕਹਿੰਦੇ ਗਿੱਲ ਗਰੁੱਪ USA ਆ। ਹਾਏ ਹਾਏ ਹਾਏ। ਇਹਦਾ ਸਮਾਂ ਜੀ 2 ਮਿੰਟ 38 ਸੈਕਿੰਡ 9 ਮਾਈਕਰੋ।
ਫੌਜੀ ਕੋਟ ਵਾ।
ਹਾਂ, ਫੌਜੀ ਕੋਟ ਪਾਇਆ ਹੋਇਆ, ਮੇਰੇ ਲਵੇ ਵੀ ਫੌਜੀ ਖੜਾ। ਇਹਨੂੰ ਕੰਬਾਈਨਡ ਵਰਦੀ ਵੀ ਬੋਲਦੇ ਨੇ ਇਹਨੂੰ।
ਕਿਉਂਕਿ ਜਿਹੜੀ ਕਿਕਲੀ ਦੀ ਵਰਦੀ ਹੁੰਦੀ ਆ, ਇਹਨੂੰ ਮੇਰਾ ਖਿਆਲ ਆ ਵੀ ਕੰਬਾਈਨ ਬੋਲਦੇ ਆ। ਹਾਂ, ਤੇ ਜਿਹੜੀ ਦੂਜੀ ਹੁੰਦੀ ਆ ਵੀ ਡਰਿੱਲ ਵਾਲੀ। ਚਲੋ ਦੂਜੇ ਪਾਸੇ ਆਪਾਂ ਦੇਖੀਏ, ਆਹ ਧਾਕੜ ਗਰੁੱਪ ਦਾ ਕਹਿੰਦੇ ਸ੍ਰੀ ਅਨੰਦਪੁਰ ਸਾਹਿਬ ਦੇ ਏਰੀਏ ਦਾ ਬੁੰਗਾ ਸਾਹਿਬ ਤੋਂ ਪੁੱਜਿਆ ਹੋਇਆ ਟਰੈਕਟਰ ਆ ਮੇਰੇ ਮਿੱਤਰੋ। ਇਹ ਟਰੈਕਟਰ ਤੇ ਵੱਡਾ ਮਾਣ ਕਰਦੇ ਨੇ ਚੈਨੀ ਗੋਸਲ ਹੋਣੀਂ, ਸੁਖਵੀਰ ਖੱਖ ਹੋਣੀਂ, ਸੁੱਖਾ ਡਾਂਸੀ ਵਾਲਾ ਤੇ ਨਾਲ ਮੰਡ ਵਾਲਾ ਸੁਖਪ੍ਰੀਤ ਜਰਮਨ ਤੇ ਭੁੱਲਰ ਕੈਨੇਡਾ ਗੁਰਵਿੰਦਰ ਹਜ਼ਾਰੇ ਹੋਣੀਂ।
ਇਹ ਧਾਕੜ ਗਰੁੱਪ ਵਾਲਿਆਂ ਦਾ ਕਹਿੰਦੇ ਲਾਟ ਗਿਆ ਅਰਜਨ ਆ ਮੇਰੇ ਵੀਰੋ। ਆਓ ਅਰਜਨ ਆ।
ਸਾਹਮਣੇ ਦੇਖੀਏ।
ਆਓ ਅਰਜਨ।
ਹੁਣ ਗੱਡੀ ਪੂਰੀ ਕਰਦਾ, ਪੂਰੀ ਤੇਜ਼ੀ ਦੇ ਨਾਲ ਜਾ ਰਿਹਾ ਜੱਗੀ ਪੰਧੇਰ ਹੋਣੀਂ। ਪਰ ਦੂਜੇ ਪਾਸੇ ਦੇਖੀਏ ਰੋਡਿਆ, ਕਈ ਵਾਰੀ ਆਪਾਂ ਨੂੰ ਇੱਕ ਦੂਣੀ ਦੋ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ! ਓ ਬੱਲੇ ਬੱਲੇ ਬੱਲੇ, ਓ ਖਿੱਚ, ਖਿੱਚ, ਖਿੱਚ ਜਵਾਨਾ ਅੱਪ।
ਇਹ ਸਮੇਂ ਦੇ ਸਮੀਕਰਨ ਪਹਿਲਾਂ ਹੀ ਮੈਂ ਦੱਸਿਆ ਸੀ, 2 ਮਿੰਟ 7 ਸੈਕਿੰਡ 87 ਮਾਈਕਰੋ ਨੇ ਜੀ। ਹਾਂਜੀ, ਦੋ ਨਾਟ ਗਰੁੱਪ, ਬਾਜ ਗਰੁੱਪ ਅਰਜਨ, ਫਿਰ ਧਾਕੜ ਗਰੁੱਪ, ਫਿਰ ਬਾਜ ਗਰੁੱਪ, ਫਿਰ ਇੰਡੋ ਫਾਰਮ ਜਿਹੜੇ ਦੌੜੇ ਆ, ਫਿਰ ਸਾਹਿਬਾ ਰਾਜਾ ਸਾਹਿਬ, ਫਿਰ ਲਾਡੀ ਭੁੱਖਰੀ, ਫਿਰ ਹਰਿਆਣਾ ਗਰੁੱਪ ਸੰਧੂ ਦਾ, ਫਿਰ ਰਾਜਾ ਸਾਹਿਬ ਖੱਤੀ ਜੀ।
ਲਓ ਜੀ, 911 ਵਾਲਿਆਂ ਦਾ ਆ ਗਿਆ ਦੂਆ ਨੰਬਰ।